ਆ ਪਹਿਲਣ ਪੱਠ ਨਾ ਪਲੂਣ ਸੂਈ ਆ ਵੀਰੇ, ਆਹੀ ਬੱਕਰੇ ਦੀ ਸੂਈ ਆ। ਲੈ ਦੇਖ ਲੈ ਬਾਈ ਪੱਠ ਨੇ। ਤੇ ਸਾਲੀ ਕਹਿੰਦਾ ਖਾਨਦਾਨੀ ਆ ਤੇ ਤਾਂ ਹੀ ਆ ਥਣ ਚੱਡਾ ਲਾਇਆ ਹੈ। ਨਹੀਂ ਅੱਜ ਕੱਲ ਭੈਣ ਦੇ ਆਪਾਂ ਕਹਿੰਦੇ ਨੇ ਬੋਕ ਤਾਂ ਬਥੇਰੇ ਆ ਲੋਕਾਂ ਕੋਲੇ, ਪਰ ਖਾਨਦਾਨੀ ਘੱਟ ਆ ਬਾਈ, ਖਾਨਦਾਨੀ ਘੱਟ।
ਖਾਨਦਾਨੀ ਘੱਟ ਆ ਨਾ, ਮੇਨ ਖਾਨਦਾਨੀ ਹੋਣੀ ਚਾਹੀਦੀ ਆ।
ਹਾਂ, ਚੰਗਾ ਬੋਕ ਹੋਊਗਾ ਬਾਈ, ਚੰਗੀਆਂ ਪੱਠਾਂ ਹੋਣਗੀਆਂ। ਹੁਣ ਮੈਂ ਇਹਨੂੰ ਕਹੀ ਜਾਵਾਂ ਬਾਈ ਇਹਨਾਂ ਤੇ ਡੱਬਾ ਬੋਕ ਤਾਰ ਦੇ, ਬਿਲਕੁਲ ਗਲਤ ਆ।
ਇਹ ਧੀ ਹੈ ਇਹਦੀ?
ਹਾਂ ਜੀ, ਧੀ ਆ ਗਈ। ਇੱਧਰ
ਲੈ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਵੀਰੇ ਮੰਨ ਕੇ ਚੱਲ ਹਜੇ 4.5, 4 ਕੁ ਮਹੀਨੇ, 4.5 ਮਹੀਨਿਆਂ ਦੀ ਪੱਠ ਆ ਇਹਦੀ।
ਭੱਜ ਨਾ ਜਾ ਵੀਰੇ,
ਠੀਕ ਆ, ਪੱਠ ਚੰਗੀ ਆ ਬਾਈ, ਨਾਲੇ ਬੱਕਰੀ ਵੀ ਹੈ ਨਾ,
ਹਾਂ,
ਆ ਖੋਲਣੀ
ਮਾਂ ਧੀ ਆ ਜਮਾਂ।
ਇਹ ਤਾਂ ਬਾਈ, ਇਹ ਤਾਂ ਤੇਰੇ ਸਾਹਮਣੇ ਆ, ਚੀਜ਼ਾਂ ਦੱਸਦੀਆਂ ਨਾ ਦੱਸਦੀਆਂ ਉਹ ਤਾਂ ਦੁਨੀਆਦਾਰੀ ਨੇ ਦੱਸਣਾ ਦੇਖ।
ਤੂੰ ਬੰਨਣਾ
ਇਹਦਾ ਲੋਕ ਕਮੈਂਟ ਕਰਕੇ ਦੱਸਣਗੇ।
ਹਾਂ ਹਾਂ,
ਵੀਰੇ, ਬਰੀਡ ਤੇ ਪੂਰਾ ਫੁੱਲ ਦੱਬ ਕੇ ਕੰਮ ਕਰਦਾ ਵੀਰੇ ਹੁਣ।
ਅੱਛਾ, ਹੁਣ ਬਰੀਡ ਹੋ ਜੂ ਇਹਦੇ ਲਵੇ ਪੂਰੀ।
ਹਾਂ, ਆ ਦੇਖ ਲੈ ਵੀਰੇ, ਵੀਰੇ ਪੂਰੀ ਫੁੱਲ ਬੜਾ ਪੂਰਾ। ਮੈਂ ਕਹਿੰਦਾ ਕੰਮ ਆਪਾਂ ਪੂਰ ਚਾਰ ਕੇ ਛੱਡਾਂਗੇ ਬਾਈ ਯਾਰ।
ਛੱਡ ਫੌਜੇ ਨੂੰ,
ਜਦੋਂ ਕਹਿੰਦਾ ਕੱਤਣੀ ਲੱਗ ਗਏ ਫਿਰ ਉਹਲਾ
ਫਿਰ ਸਾਹਮਣੇ ਇਕੱਠੇ ਹੋ ਬਾਈ ਦੋਨੇ ਤੂੰ ਤੇ?
ਹੈ ਨਾ ਨਾ ਸਾਂਭਦਾ ਵੀਰੇ ਇਹ ਆ ਦੋਨੇ ਮੁੰਡੇ। ਨਵਾਂ ਬੰਦਾ ਹੈਗਾ, ਜੇ ਆਪਾਂ ਇਹਦੇ ਪਹਿਲੇ ਵਾਰੀ ਆਪਾਂ ਇਹਦਾ ਕੰਮ ਗਲਤ ਕਰਾਈਏ ਤਾਂ ਸਾਰੀ ਉਮਰ ਗਲਤੀ ਕਰੂਗਾ ਬਾਈ।
ਤੇ ਨਿੱਕੇ ਬਾਈ ਨੂੰ ਫਿਰ ਸਾਂਭਣ ਦੀ ਕੋਈ ਤਕਨੀਕ ਦੱਸੀ ਆ ਵੀ ਐਂ ਬੱਕਰੀ ਸਾਂਭਣੀ ਆ?
ਵੀਰੇ ਮੈਂ ਕਹਿੰਦਾ ਯਾਰ, ਜਿਵੇਂ ਜਵਾਕ ਨੂੰ ਮਾਸਟਰ ਨਹੀਂ ਪੜਾਉਂਦਾ ਹੁੰਦਾ,
ਹਾਂ।
ਉਹ ਤਾਂ ਪੜਨਾ ਪੈਂਦਾ ਬਾਈ।
ਇਹਨੂੰ ਇਸ ਲੋਟ ਪੜਾਇਆ ਬਾਈ ਯਾਰ।
ਅੱਛਾ, ਇਹਨੂੰ ਪੜਾਤਾ ਹੁਣ।
ਠੀਕ ਪੜਾਇਆ ਬਾਈ।
ਹਾਂ, ਉਹ ਤਾਂ
ਜਦੋਂ ਦਿਨ ਸੇ ਜਾਣਾ ਇਹਨੇ ਮੇਰੇ ਕੋਲੇ ਆਉਣਾ, ਫਿਰ ਇਹਨੇ ਘੱਟੋ ਘੱਟ 2 ਘੰਟੇ ਲਾ ਕੇ ਜਾਣਾ। ਫਿਰ ਤੇ ਮੈਂ ਪੂਰੀ ਕਲਾਸ ਲਾਉਣੀ, ਇੱਥੋਂ ਆਏ, ਇੱਥੋਂ ਆਏ, ਇੱਥੋਂ ਆਏ। ਇਹ ਤਾਂ ਹੁਣ ਮੈਨੂੰ ਵੀ ਕੱਟ ਗਿਆ ਯਾਰ।
ਅੱਛਾ,
ਕਹਿੰਦੇ ਹੁਣ ਗੁਰੂਆਂ ਨੂੰ ਚੇਲੇ ਵੱਧ ਗਏ, ਉਹ ਕੰਮ ਹੋ ਗਿਆ। ਗਾਹਾਂ ਤੂੰ ਛੇੜੂ ਚੰਗਾ ਮਿਲ ਗਿਆ, ਛੇੜੂ ਚੰਗਾ ਮਿਲ ਗਿਆ, ਗਾਹਾਂ ਮਾਸਟਰ ਚੰਗਾ ਮਿਲ ਗਿਆ, ਬਸ ਤਿੰਨੇ ਕੰਮ ਇਕੱਠੇ ਹੀ ਹੋ ਗਏ।
ਠੀਕ ਹੈ।
ਅੱਜ ਆਹੀ ਬੰਦੇ ਨੂੰ ਪੁੱਛ ਲਾ ਵੀ ਇਹ ਬੰਦਾ ਅੱਜ ਕਿੰਨੇ ਕੁ ਨਜ਼ਾਰੇ ਲੈਂਦਾ।
ਆ ਲਿਆ ਪੁੱਤ ਕਰਾਂ।
ਸਹੀ ਆ ਬਾਈ, ਛੇੜੂ ਬਿਨਾ ਉਹ ਹੈ ਨਹੀਂ ਖੇਡ ਹਨਾ ਇਹ।
ਬਸ ਵੀਰੇ ਛੇੜੂ ਬਿਨਾ ਕੁਝ ਨਹੀਂ ਹੈਗਾ।
ਬਾਈ ਅੱਜ ਦੀ ਵੀਡੀਓ ਵਿੱਚ ਆਪਣੇ ਨਾਲ ਨਿੱਕਾ ਬਾਈ ਖੜਾ ਤੇ ਬੂਟਾ ਬਾਈ ਖੜਾ। ਇਹਨਾਂ ਦੀ ਵੀਡੀਓ ਆਪਾਂ ਬਹੁਤ ਟਾਈਮ ਬਾਅਦ ਲੈ ਕੇ ਆਉਂਦੇ ਆ। ਤੇ ਪਹਿਲਾਂ ਨਿੱਕੇ ਦੀ ਬਾਈ ਦੀ ਵੀਡੀਓ ਬਣਾਈ ਸੀ, ਵਧੀਆ ਜਾਣਕਾਰੀ ਦਿੱਤੀ ਸੀ ਬਾਈ ਨੇ। ਤੇ ਅੱਜ ਬਾਈ ਬੂਟੇ ਦੀਆਂ ਬੱਕਰੀਆਂ ਨੇ, ਇੰਦਗੜ੍ਹ ਮੇਲੇ ਤੇ ਖੜੇ ਆ ਤੇ ਸਾਰੀ ਗੱਲਬਾਤ ਆ ਵੀਡੀਓ 'ਚ ਕਰਦੇ ਆ ਬੱਕਰੀਆਂ ਬਾਰੇ। ਤੇ ਪਹਿਲਾਂ ਬੱਕਰੀਆਂ ਦੋ ਕਾਲੀਆਂ ਤੋਂ ਸ਼ੁਰੂ ਕਰਦੇ ਨੇ। ਇਹਨਾਂ ਦੀ ਹਾਈਟ ਤੇ ਇਹਨਾਂ ਦੀ ਲੈਂਥ ਦੇਖੋ, ਬੱਕਰੀਆਂ ਚੰਗੀਆਂ ਨੇ। ਤੇ ਬਾਈ ਬੂਟੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਵਧੀਆ ਬਾਈ, ਪਿੰਡ ਕਿਹੜਾ ਆਪਣਾ?
ਪਿੰਡ ਵੀਰੇ ਢਿੱਲਵਾਂ, ਬਰਨਾਲਾ ਜ਼ਿਲ੍ਹਾ ਵੀਰੇ, ਤਪੇ ਤੋਂ ਮੰਨ ਕੇ ਚੱਲੋ ਤਹਿਸੀਲ ਪੈਂਦੀ ਹੈ, 5 ਕਿਲੋਮੀਟਰ ਤੇ ਨਾਲ ਹੀ ਪਿੰਡ ਆ।
ਇਹ ਕਿੱਥੇ ਜੇ ਰਹਿ ਗਿਆ ਬਾਈ? ਨਾਲ ਹੀ ਪਿੰਡ ਹੈ। ਤੇ ਬੱਕਰੀਆਂ ਕਦੋਂ ਕਦੀਆਂ ਰੱਖੀਆਂ ਹੋਈਆਂ ਨੇ ਤੇਰੀਆਂ?
ਹਾਂ, ਬੱਕਰੀਆਂ ਵੀਰੇ ਮੰਨ ਕੇ ਚੱਲ ਪਹਿਲਾਂ ਤੋਂ ਮੰਨ ਕੇ ਚੱਲੋ ਆਪਣੇ ਦਾਦੇ ਪੜਦਾਦਿਆਂ ਤੋਂ ਹੈ ਤਾਂ ਸ਼ੌਂਕ ਹੈ, ਪਰ ਆਪਣੇ ਹੁੰਦੀ ਇੱਕ ਦੋ ਕੁ ਪਹਿਲਾਂ ਤੋਂ ਮੰਨ ਕੇ ਚੱਲ ਜੜੀ ਦੋ ਤਿੰਨ ਕੁ ਮੰਨ ਕੇ ਚੱਲ ਘਰੇ ਰੱਖੀਆਂ, ਪਰ ਬਾਅਦ ਦੇ ਵਿੱਚ ਮੰਨ ਕੇ ਚੱਲੋ ਦੋ ਤਿੰਨ ਚੱਲਦੀਆਂ ਆਈਆਂ ਤੇ ਆ ਹੁਣ ਆਪਾਂ ਮੰਨ ਕੇ ਚੱਲ ਵੀ ਡੇਢ ਕੁ ਸਾਲ, ਸਾਲ ਡੇਢ ਸਾਲ ਦਾ ਦੁਬਾਰੇ ਫੇਰ ਮੰਨ ਕੇ ਚੱਲ ਵੀ ਸ਼ੌਂਕ ਫੇਰ ਜਾਗ ਉੱਠਿਆ।
ਅੱਛਾ। ਵੀ ਹੁਣ ਪੱਕੇ ਤੌਰ ਤੇ ਰੱਖ ਲੀਆਂ ਵੀ ਇਹ ਨਿੱਜੀ ਉਹੀ ਬਣਾ ਲਿਆ ਆਪਣਾ ਕਿੱਤਾ।
ਹੁਣ ਬਾਈ ਜਮਾ ਪੱਕੇ ਤੌਰ ਤੇ ਜਮਾ ਜਮਾ ਮਖਾਂ ਵੀਰੇ।
ਤੇ ਆਹ ਬੱਕਰੀਆਂ ਬਾਰੇ ਦੱਸ ਬਾਈ, ਕੀ ਹਾਈਟ ਹੂਟ ਹੈ ਇਹਨਾਂ ਦੀ?
ਇਹ ਬਾਈ ਆਪਣੀ ਮੰਨ ਕੇ ਚੱਲ 8 ਦੰਦ ਪੱਠ ਹੈ ਆਹ ਵਾਲੀ, ਤੇ ਹਾਈਟ ਇਹਦੀ 40 ਪਲੱਸ ਆ।
ਤੇ ਹੁਣ ਸੂਈ ਹੋਈ ਆ?
ਇਹਨੂੰ ਸੂਈ ਨੂੰ ਵੀਰੇ ਹੋ ਗਏ ਮੰਨ ਕੇ ਚੱਲ 4-5 ਕੁ ਮਹੀਨੇ।
ਅੱਛਾ,
ਹੁਣ ਤਾਂ ਇਹ ਮੰਨ ਕੇ ਚੱਲ ਵੀ ਦੁਬਾਰੇ ਕ੍ਰਾਸ ਹੋਈ ਹੋਈ ਹੈ, ਮਹੀਨੇ ਕੁ ਦੀ ਗੱਭਣ ਆ।
ਤੇ ਬਾਈ ਜਿਵੇਂ ਹਨਾ ਤੁਸੀਂ ਆ ਬੱਕਰੀਆਂ ਦੁਬਾਰੇ ਲੈਤੀਆਂ ਮੰਨ ਕੇ ਚੱਲੋ, ਵੀ ਇਹ ਕਿੱਥੋਂ ਲਿਆਂਦੀਆਂ ਬੱਕਰੀਆਂ ਫਿਰ?
ਹਾਂ। ਇਹ ਬਾਈ ਲਿਆਂਦੀਆਂ ਤੂੰ ਐ ਮੰਨ ਲਾ ਵੀ ਆਹ ਤਾਂ ਆਪਣੀਆਂ ਘਰ ਦੀਆਂ ਤੁਰੀਆਂ ਆਉਂਦੀਆਂ।
ਅੱਛਾ, ਘਰ ਦੀਆਂ ਨੇ ਇਹ।
ਹਾਂ, ਤੇ ਬਾਕੀ ਜਿਹੜੀਆਂ ਤੁਹਾਨੂੰ ਦਿਖਾਉਂਗਾ ਉਹ ਨਾਲ ਨਾਲ ਆਪਾਂ ਤੁਹਾਨੂੰ ਦੱਸੀ ਚੱਲਾਂਗੇ ਵੀ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀ ਕੀ ਆਇਆ।
ਠੀਕ ਹੈ। ਆਹ ਬੱਕਰੀ ਬਾਰੇ ਦੱਸੀ।
ਇਹ ਆਪਣੀਆਂ ਘਰ ਦੀਆਂ ਵੀਰੇ।
ਦੋਨੇ?
ਦੋਨੇ।
ਇਹਦੀ ਹਾਈਟ ਕਿੰਨੀ ਆ?
ਇਹਦੀ ਵੀਰੇ 39।
ਅੱਛਾ।
39 ਪਲੱਸ ਹੈ ਮੰਨ ਕੇ ਚੱਲ, ਉਹਦੀ 40 ਪਲੱਸ।
ਉਹਦੀ 40 ਪਲੱਸ ਹੈ।
ਹਾਂ।
ਹੂੰ ਹੂੰ ਤੇ ਹੁਣ ਇਹ ਦੋਨੇ ਗੱਭਣ ਨੇ?
ਆ ਵੀਰੇ 2-2.5 ਮਹੀਨਿਆਂ ਦੀ ਗੱਭਣ।
ਆ 2-2.5 ਮਹੀਨਿਆਂ ਦੀ।
ਹਾਂ।
ਦੋਨਾਂ ਨੇ ਸੂਆ ਦੇਤਾ?
ਹਾਂ ਬਾਈ, ਦੋ ਦੋ ਸੂਏ ਲਾਏ ਵੇ ਆ।
ਦੋ ਦੋ ਸੂਏ ਲਾਏ ਹੋਏ ਆ।
ਉਹਦਾ ਤੀਜਾ ਸੂਆ, ਇਹਦਾ ਦੂਜਾ ਸੂਆ।
ਠੀਕ ਹੈ। ਮੂੰਹ ਮੱਥਿਆਂ ਦੀਆਂ ਦੇਖੋ ਬਾਈ, ਬਰੀਡ ਹੈਗੀ ਬਾਈ ਲਵੇ ਚੰਗੀ ਆ। ਤੇ ਬਾਕੀ ਬਾਈ ਫਿਰ ਬੱਕਰਾ ਬੁੱਕਰਾ ਹੀ ਲੈ ਕੇ ਆਏ ਉਰੇ ਨਾਲ?
ਬੱਕਰਾ ਵੀਰੇ, ਬੱਕਰਾ ਆਪਣਾ ਬਰੀਡਰ ਘਰੇ ਆ।
ਬਰੀਡਰ ਆ? ਕਰਿਆ?
ਹਾਂ।
ਘਰੇ ਕਿੰਨੇ ਪਸ਼ੂ ਨੇ ਬਾਈ ਆਪਣੇ ਲਵੇ?
ਘਰੇ ਵੀਰੇ ਮੰਨ ਕੇ ਚੱਲ ਵੀ 10-15 ਆਪਣੇ ਕੋਲ, 15-20 ਪਸ਼ੂ ਮੰਨ ਕੇ ਚੱਲ ਘਰੇ ਹਜੇ ਖੜੇ ਆ।
ਘਰੇ ਖੜਿਆ ਹੈ। ਲੈ ਦੂਜੀਆਂ ਹੋਰ ਬੱਕਰੀਆਂ ਦਿਖਾਈ ਨਾਲ।
ਲੈ ਹੱਕ ਪਹੁੰਚੀ ਹਾਂ।
ਹੱਕ ਦੇ ਘਰ ਦੇ ਸਾਈਡ ਤੇ ਆ ਟਿਮਕਣੇ ਚ ਲਾ ਲਿਆ ਇਹ ਨਾਲ।
ਬਸ ਬਾਈ ਸੌਂਕ।
ਇਹ ਬੱਕਰੀਆਂ ਬਾਰੇ ਦੱਸੀ ਬਾਈ, ਦੋਨਾਂ ਜੋੜੀ ਬਾਰੇ।
ਇਹ ਜੋੜੀ ਵੀਰੇ ਜਮਾ ਪਹਿਲਣ ਪਲੂਣ ਪੱਠਾਂ ਸੂਈਆਂ ਹੋਣਾ।
ਦੋਨੇ?
ਦੋਨੇ ਵੀਰੇ। ਹੁਣ ਦੁਬਾਰੇ ਆਹ ਪੱਠ ਹੈਗੀ, ਇਹ ਮਹੀਨੇ ਕੁ ਦੀ ਕ੍ਰਾਸ ਆ। ਉਹ 1.5 ਕੁ ਮਹੀਨੇ ਦੀ ਕ੍ਰਾਸ ਆ ਪਰਲੀ।
ਬਾਈ ਬੱਕਰੀਆਂ ਚੰਗੀਆਂ ਨੇ ਯਾਰ, ਇਹ ਤੁਸੀਂ ਮੰਡੀਆਂ ਤੋਂ ਲੈਤੀਆਂ ਨੇ ਜਾਂ ਘਰਾਂ ਚੋਂ ਲਿਆਂਦੀਆਂ?
ਨਾ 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 ਵੀਰੇ, ਮੰਡੀਆਂ ਦੇ ਉੱਤੋਂ ਇਹੋ ਜਿਹੇ ਤੋਹਫੇ ਕਿੱਥੋਂ ਮਿਲ ਜਾਂਦੇ ਆ?
ਹਾਂ, ਨਹੀਂ ਮਿਲਦੇ, ਮੈਂ ਤਾਂ ਹੀ ਕਹਿੰਦਾ ਵੀ ਇਹ ਕਿੱਥੋਂ ਲੈ ਕੇ ਆਏ ਹੋ ਤੁਸੀਂ?
ਮੰਡੀਆਂ ਦੇ ਉੱਤੋਂ ਆਹ ਚੀਜ਼ਾਂ ਤਾਂ ਮਿਲਦੀਆਂ ਹੀ ਨਹੀਂ ਆ ਬਾਈ। ਨਾ ਇਕੱਠੀਆਂ, ਚਾਹੇ ਮੰਡੀਆਂ ਦੇ ਆਪਾਂ ਰੋਜ਼ ਜਾਈ ਜਾਈਏ, ਮੰਡੀਆਂ ਬਾਜ਼ਾਰਾਂ ਦੇ ਵਿੱਚੋਂ ਇਹ ਚੀਜ਼ਾਂ ਮਿਲਦੀਆਂ ਹੀ ਨਹੀਂ ਵੀਰੇ।
ਠੀਕ ਹੈ।
ਇਹ ਦਬਾਉਣ ਵਾਲਾ ਤਾਂ ਬਾਈ ਆਹ ਭਾਈ ਆ।
ਨਿੱਕਾ?
ਨਿੱਕਾ।
ਲੈ ਨਿੱਕੇ ਮੂਹਰੇ ਆ ਮਾੜਿਆ ਜਿਹਾ 10,000 ਬੱਕਰੀਆਂ ਬਾਰੇ, ਤੂੰ ਮਾਂਗਰ ਮਾਂਗਰ ਫਿਰਦਾ ਅੱਜ।
ਇਹਨੇ ਚਾਨਣਾ ਪਾਉਣਾ, ਕਿੱਥੋਂ ਕਿਹੜੀ ਬਲੱਡ ਲੈਣਾ, ਕੀ ਹੈ ਕੀ ਨਾ।
ਦੱਸੀ ਨਿੱਕੇ ਆ ਬੱਕਰੀਆਂ ਬਾਰੇ।
ਵੀਰੇ ਯਾਰ ਆਹ ਬੱਕਰੀਆਂ ਆਪਣੇ ਮੁੰਡਾ ਢਿਲਮਾ ਤੋਂ ਵੀਰਾ ਬੂਟਾ। ਤੇ ਐ ਹਿਸਾਬ ਲਾ ਲਾ ਵੀ ਆਪਾਂ ਬਾਈ ਦਾ ਨਵਾਂ ਸ਼ੌਂਕ ਕਰਾਇਆਗਾ।
ਅੱਛਾ।
ਸ਼ੌਂਕ ਇੰਨਾ ਵੱਧ ਗਿਆ ਕਿ ਮੈਨੂੰ ਆਪ ਨੂੰ ਨਹੀਂ ਸੀਗਾ ਪਤਾ ਵੀ ਇੰਨਾ ਕੁ ਸ਼ੌਂਕ ਵਧਾ ਕੇ ਬਹਿ ਜੂ ਬੰਦੇ। ਠੀਕ ਆ ਨਾ, ਮੈਂ ਵੀ ਚੰਗੇ ਪੱਧਰ ਤੇ ਸ਼ੌਂਕ ਕਰਦਾ ਵੀਰੇ ਹੁਣ ਮੁੰਡਾ ਇਹ। ਹਾਂ, ਚੰਗੀਆਂ ਪੱਠਾਂ ਨੇ, ਪਲੂਣਾ ਪੱਠਾਂ ਨੇ ਵੀਰੇ, ਪੂਰੀਆਂ ਹਾਈਟ ਦੀਆਂ 6-6 ਦੰਦ ਕਰਾ ਹਾਈਟ ਕਰਾ ਕੇ ਵੀਰੇ ਪੱਠਾਂ ਫੇਰ ਕ੍ਰਾਸ ਕਰਾਉਂਦਾ ਵੀਰੇ ਪੱਠਾਂ ਦੇ।
ਠੀਕ ਹੈ। ਵੀ ਸ਼ੌਂਕ ਤੇ ਕੰਮ ਕਰਨ ਲੱਗ ਗਿਆ ਹੁਣ।
ਹਾਂ। ਹਾਂ ਵੀ ਦੂਜੀ ਗੱਲ ਵੀਰੇ, ਬਰੀਡ ਤੇ ਪੂਰਾ ਫੁੱਲ ਦੱਬ ਕੇ ਕੰਮ ਕਰਦਾ ਵੀਰੇ ਹੁਣ।
ਅੱਛਾ, ਹੁਣ ਬਰੀਡ ਹੋ ਜੂ ਇਹਦੇ ਲਵੇ ਪੂਰੀ?
ਹਾਂ, ਆਹ ਦੇਖ ਲੈ ਵੀਰੇ। ਵੀਰੇ ਪੂਰੀ ਫੁੱਲ ਬੜਾ ਪੂਰਾ, ਮੈਂ ਕਹਿੰਦਾ ਕੰਮ ਆਪਾਂ ਪੂਰ ਚਾਰ ਕੇ ਛੱਡਾਂਗੇ ਬਾਈ ਯਾਰ।
ਛੱਡ ਫੌਜੀਆਂ ਨੂੰ।
ਜਦੋਂ ਕਹਿੰਦਾ ਕੱਤਣੀ ਲੱਗ ਗਏ ਫਿਰ ਉਹਲਾ
ਫਿਰ ਸਾਂਭਦੇ ਇਕੱਠੇ ਹੋ ਬਾਈ ਦੋਨੇ?
ਹੈ ਨਾ ਨਾ ਸਾਂਭਦਾ ਵੀਰੇ ਇਹ ਆ ਦੋਨੇ ਮੁੰਡੇ।
ਤੂੰ ਤੇ
ਆਹ ਮੁੰਡਾ ਵੀਰੇ ਮੇਰੇ ਕੋਲੇ ਮੰਨ ਕੇ ਚੱਲ ਸੇੜੂ ਆ।
ਅੱਛਾ,
ਜੋ ਕੁਛ ਕਰਨਾ ਧਰਨਾ ਇਹ ਨਹੀਂ ਕਰਨਾ।
ਇਹ ਨਹੀਂ ਕਰਨਾ।
ਹਾਂ।
ਹੂੰ ਹੂੰ
ਆ ਬਾਈ ਦੇਖ ਲੈ ਬੱਕਰੀਆਂ ਇਹਦੀਆਂ, ਘਰ ਦੀਆਂ ਬੱਕਰੀਆਂ ਨੇ ਵੀਰੇ। ਸੇਵਾ ਪੂਰੀ ਫੁੱਲ ਆ ਵੀਰੇ ਬੱਕਰੀਆਂ ਦੀ, ਆਪ ਚਾਰਨ ਜਾਂਦਾ ਵੀਰੇ ਬੱਕਰੀਆਂ
ਆ ਪਿੱਛੇ ਕਰ ਬਾਟ।
ਆਪ
ਇਹ। ਹਾਂ, ਆਪ ਚਾਰਨ ਜਾਂਦਾ ਵੀਰੇ।
ਆਪ ਬਾਈ ਆਪ ਨਾਲ।
ਤੇ ਘਰੇ ਕੀ ਪਾਉਂਦੇ ਇਹਨਾਂ ਨੂੰ ਖੁਰਾਕ?
ਖਰਾਕ ਵੀਰੇ ਦਾਣਾ ਖੁੱਲਾਗਾ, ਸਭ ਕੁਝ ਖੁੱਲਾਗਾ।
ਖੁੱਲਾ। ਕਿੰਨਾ ਕੁ ਤਾਂ ਵੀ?
ਜਦੋਂ ਤੂੰ ਘਰੇ ਆਏਗਾ ਤੈਨੂੰ ਆਪੇ ਪਤਾ ਲੱਗੂਗਾ।
ਕਿੰਨਾ ਖਾ ਜਾਂਦੀ ਇੱਕ ਬੱਕਰੀ ਆ ਤੁਹਾਡੀ?
ਵੀਰੇ ਮੰਨ ਕੇ ਚੱਲ 2-2.5 ਕਿਲੋ ਤੋਂ ਵੱਧ ਕਦੇ ਪਾਇਆ ਨਹੀਂ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਇੱਕ ਬੱਕਰੀ ਨੂੰ? ਇੱਕ ਬੱਕਰੀ ਨੂੰ ਇੰਨਾ ਖਾ ਜਾਂਦੀ ਆ ਬਈ?
ਹਾਂ ਬਾਈ ਆਰਾਮ ਨਾਲ ਦੋ ਟਾਈਮ ਦੇ ਵਿੱਚ, ਇਹ ਤਾਂ ਹੈ ਨਹੀਂ ਵੀ ਇੱਕੇ ਦਮ ਹੋਣੀ ਧੱਕਣਾ,
ਅੱਛਾ ਜੀ।
ਦੇਖੀ ਮਾੜਾ।
ਹਾਂ ਹਾਂ।
ਇੱਕ ਟਾਈਮ ਤਾਂ ਧੱਕਿਆ ਵੀ ਨਹੀਂ ਜਾਂਦਾ।
ਅੱਛਾ, ਦੋਨੇ ਟਾਈਮਾਂ 'ਚ ਪਾਉਂਦੇ ਹੋ ਜਾਂ ਸਾਰੇ ਦਿਨ 'ਚ ਹੈ?
ਹਾਂ, ਇੱਕ ਟਾਈਮ ਨਹੀਂ ਧੱਕਿਆ ਜਾਂਦਾ, ਸਾਰੇ ਦਿਨ ਚ ਲਾ ਲਾ ਵੀਰੇ, ਪਰ ਟਾਈਮ ਜਿਹੜਾ ਟਾਈਮ ਪੈਂਦਾ ਉਹੀ ਟਾਈਮ ਪੈਂਦਾ। ਇੱਕ ਟਾਈਮ ਇਹ ਨਹੀਂ ਹੈਗਾ ਵੀ ਉਹ ਤੋਂ 5 ਮਿੰਟ ਇੱਧਰ ਵੀ ਹੋ ਜਾਊਗਾ, ਜਿਹੜੇ ਟਾਈਮ ਪਾਉਣਾ ਉਹੀ ਟਾਈਮ ਹੀ ਪਾਉਣਾ, ਇਹ ਨਹੀਂ ਹੈਗਾ ਵੀ 5 ਮਿੰਟ ਇੱਧਰ ਵੀ ਕਰ ਦਾਂਗੇ।
ਹੂੰ। ਅੱਛਾ, ਉਹੀ ਟਾਈਮ। ਹੂੰ। ਲੈ ਹੋਰ ਬੱਕਰੀਆਂ ਲਿਆਈ ਬਾਈ, ਕਿੰਨੀਆਂ ਲੈ ਕੇ ਆਏ ਉਰੇ?
ਉਰੇ ਵੀਰੇ ਆਪਣੇ ਕੋਲੇ ਹੈਗੇ ਆ 20 25 20 22 ਕੁ ਵੱਡੀਆਂ ਤੇ 5 7 ਕੁ ਮੰਨ ਕੇ ਚੱਲ ਛੋਟੀਆਂ ਪੱਠਾਂ ਨੇ।
ਅੱਛਾ, ਠੀਕ ਹੈ।
ਹਾਂ
ਆ ਪੂਰੀ ਬੱਕਰੀਆਂ ਹੈ।
ਹਾਂ ਬਾਈ,
ਦਵਾਈਆਂ ਸਾਰੀਆਂ ਨਿੱਕੇ ਨੇ ਹੈ।
ਇਹਦੀ ਧੀ ਆ ਗਈ ਵੀਰੇ।
ਇਹ ਧੀ ਹੈ ਇਹਦੀ?
ਹਾਂ, ਇਹਦੀ ਧੀ ਆ ਗਈ। ਇੱਧਰ
ਲੈ ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਵੀਰੇ ਮੰਨ ਕੇ ਚੱਲ ਹਜੇ 4.5 4 ਕੁ ਮਹੀਨੇ, 4.5 ਮਹੀਨਿਆਂ ਦੀ ਪੱਠ ਆ ਇਹਦੀ।
ਭੱਜ ਨਾ ਜਾ ਵੀਰੇ, ਤੂੰ ਫੜ
ਠੀਕ ਆ, ਪੱਠ ਚੰਗੀ ਆ ਬਾਈ, ਨਾਲੇ ਬੱਕਰੀ ਵੀ ਹੈ ਨਾ,
ਹਾਂ
ਆ ਖੋਲਣੀ
ਮਾਂ ਧੀ ਆ ਜਮਾਂ।
ਇਹ ਤਾਂ ਬਾਈ, ਇਹ ਤਾਂ ਤੇਰੇ ਸਾਹਮਣੇ ਆ, ਚੀਜ਼ਾਂ ਦੱਸਦੀਆਂ ਨਾ ਦੱਸਦੀਆਂ ਉਹ ਤਾਂ ਦੁਨੀਆਦਾਰੀ ਨੇ ਦੱਸਣਾ ਦੇਖ।
ਤੂੰ ਬੰਨ ਲੈ।
ਇਹਦਾ ਲੋਕ ਕਮੈਂਟ ਕਰਕੇ ਦੱਸਣਗੇ।
ਹਾਂ ਹਾਂ ਵੀਰੇ,
ਸਹੀ ਗੱਲ ਆ। ਲੈ ਕੰਨਾਂ ਦੀ ਲੈਂਥ ਹੋਊ ਬਾਈ ਮੈਨੂੰ ਲੱਗਦਾ 18 19।
ਕੰਨਾਂ ਦੀ ਲੈਂਥ ਵੀਰੇ ਮੰਨ ਕੇ ਚੱਲ ਘੱਟੋ ਘੱਟ ਦੇਖ ਲਾ।
ਬਹੁਤ ਆ ਬਾਈ ਲੈਂਥ ਵਧੀਆ, ਉਹ 18 19 ਇੰਚ ਕੰਨ ਹੋਣਗੇ।
ਹਾਂ ਬੜੇ ਆਰਾਮ ਨਾਲ ਬਾਈ।
ਹੁਣ ਬਾਈ ਉਹ ਪੱਠਾਂ ਜਿਹੜੀਆਂ ਹੋਰ ਸੂਇਆਂ ਦੀਆਂ ਬੱਕਰੀਆਂ ਦੀਆਂ ਨੇ ਸਾਂਭੀਆਂ ਹੋਈਆਂ ਨੇ ਕਿ ਸੇਲ ਕਰਤੀਆਂ?
ਵੀਰੇ ਸਾਰੀਆਂ ਸਾਂਭੀਆਂ ਹੋਈਆਂ ਆਪਾਂ।
ਸੇਲ ਨਹੀਂ ਕੀਤੀ।
ਨਾ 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 ਬਾਈ,
ਅੱਛਾ, ਬੱਕਰੇ ਦੀ ਕੀ ਹਾਈਟ ਹੂਟ ਆ, ਡਿਟੇਲ ਜਿਹੜਾ ਘਰੇ ਆ
ਡਿਟੇਲ ਵੀਰੇ 45 ਪਲੱਸ ਆ।
ਉਹ? ਅੱਛਾ ਜੀ।
ਹਾਂ, ਜੈਡ ਬਲੈਕ ਹੈ, 45 ਪਲੱਸ ਆ।
ਆਹ ਖੀਰੀਆਂ ਨੇ ਪੱਠਾਂ ਬਾਈ?
ਆ ਵੀਰੇ ਹਜੇ ਦੋ ਦੰਦ ਹੁਣ ਲਾਏ ਆ ਇਹਨੇ।
ਅੱਛਾ, ਲਾਏ ਆ ਹੈ।
ਹਾਂ, ਆਹ ਪੱਠ ਨੇ ਦੋ ਦੰਦ ਲਾਏ ਆ।
ਚੰਗੀ ਆ ਬਾਈ।
ਹਾਂ
ਤੂੰ ਉੱਧਰ ਖੜ ਜਾਣਾ ਮਗਰ ਉੱਧਰ।
ਤੇ ਆਹਾ
ਇਹ ਵੀ ਵੀਰੇ ਹਜੇ ਦੋ ਦੰਦ ਹੁਣ ਲਾਏ ਆ।
ਇਹਨੇ?
ਹਾਂ, ਇਹਨੇ ਵੀ ਦੋ ਦੰਦ ਲਾਏ ਆ।
ਠੀਕ ਆ, ਚੰਗੀਆਂ ਨੇ ਬਾਈ ਪੱਠਾਂ। ਤੇ ਆਹ ਲੋਹੀਆਂ ਬੱਕਰੀਆਂ ਨਿੱਕੇ, ਆਹ ਜੋੜੀ ਕਿੱਥੋਂ ਦਾ ਬਾਈ ਆ ਲੋਹੀਆਂ ਦੀ?
ਆਹ ਜੋੜੀ ਵੀਰੇ,
ਪੱਕਾ
ਹਾਂ।
ਇਹ ਜਿਹੜੀ ਜੋੜੀ ਹੈ ਨਾ ਵੀਰੇ, ਇਹ ਤੂੰ ਐ ਹਿਸਾਬ ਲਾ ਲਾ ਯਾਰ, ਦਵਾਉਣੀ ਤਾਂ ਕਿੱਥੋਂ ਆ, ਮੈਂ ਇਹਨੂੰ ਆਪਦੇ ਘਰੋਂ ਗਿਫਟ ਹੀ ਕਰੀਆਂ ਨੇ, ਆਪਦੇ ਘਰ ਦੀਆਂ ਪੱਠਾਂ ਦਿੱਤੀਆਂ ਬਾਈ ਇਹਨੂੰ ਯਾਰ।
ਅੱਛਾ, ਇਹ ਠੀਕ ਹੈ, ਚੰਗੀਆਂ ਨੇ ਬਾਈ ਲੋਹੀਆਂ ਨਾ।
ਹਾਂ ਜੋੜੀ ਬਾਈ ਯਾਰ, ਹਾਂ ਹਾਂ, ਪੱਕੀਆਂ ਲੋਹੀਆਂ ਵੀਰੇ ਹੈ ਇਹਨਾਂ ਨੇ।
ਇਹਨਾਂ ਨੇ ਦੇਤੇ ਸੂਏ ਗਾਹਾਂ?
ਇਹ ਵੀਰੇ ਉਹ ਪਾਠਾ ਜਿਹੜੀ ਉਹ ਤਾਂ ਦੂਜੇ ਸੂਗੀ, ਆਹ ਪਾਠ ਨੇ ਵੀਰੇ ਪਹਿਲੇ ਸੂਈ ਆ, ਇਹ ਦੂਜੇ ਸੂਏਗੀ।
ਹੂੰ ਹੂੰ। ਅੱਛਾ, ਠੀਕ ਹੈ।
ਹਾਂ
ਤੇ ਨਿੱਕੇ ਜਿਹੜੇ ਬਾਈ ਨਵਾਂ ਬੰਦੇ ਇਹ ਕੰਮ ਕਰੀ ਜਾਂਦੇ, ਜਿਵੇਂ ਹੁਣ ਆਹ ਬਾਈ ਨੇ ਨਵੀਂ ਕੀਤਾ ਹਨਾ, ਚੱਲ ਪਹਿਲਾਂ ਬਾਈ ਕਹਿੰਦਾ ਇੱਕ ਇੱਕ ਦੋ ਦੋ ਰੱਖਦੇ ਹੁੰਦੇ ਸੀ ਅਸੀਂ, ਤਾਂ ਇਹੋ ਜਿਹਿਆਂ ਨੂੰ ਬਾਈ ਕੀ ਕਹਿਣਾ ਚਾਹਵੇਂਗਾ ਵੀ ਕਿਵੇਂ ਕੰਮ ਸ਼ੁਰੂ ਕਰਨਾ?
ਹਾਂ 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 ਵੀਰੇ, ਵੀਰੇ ਹੁਣ ਜਿਵੇਂ ਹੁਣ ਇਹ ਵੀਰੇ ਨੇ,
ਇਹ ਬਾਈ ਨੂੰ ਕਿਵੇਂ ਕੰਮ ਸ਼ੁਰੂ ਕਰਾਇਆ ਤੈਂ?
ਇਹ ਵੀਰੇ ਨੂੰ ਵੀਰੇ ਤੂੰ ਐ ਹਿਸਾਬ ਲਾ ਲਾ ਵੀਰੇ ਯਾਰ, ਇਹਨੂੰ ਮੈਂ ਪਹਿਲੇ ਦਿਨ ਤੋਂ ਹੀ ਯਾਰ ਤੂੰ ਐ ਹਿਸਾਬ ਲਾ ਲਾ, ਪਹਿਲਾਂ ਮੈਂ ਇਹਨੂੰ ਘੱਟੋ ਘੱਟ 10 ਬੱਕਰੀਆਂ ਪਵਾਈਆਂ ਬਈ ਯਾਰ, ਪੂਰੀਆਂ ਚੰਗੀਆਂ ਬੱਕਰੀਆਂ ਪਾਈਆਂ ਬਾਈ।
ਹੂੰ ਹੂੰ
ਗਾਹਾਂ ਇਹਨੇ ਫਿਰ ਚੰਗੀਆਂ ਬੱਕਰੀਆਂ ਤੇਰੇ ਸਾਹਮਣੇ ਵੀਰੇ ਹੁਣ ਵੀਡੀਓ ਦੇ ਵਿੱਚ ਵੀ ਆਈਆਂ ਨੇ ਪੱਠ, ਠੀਕ ਆ? ਕੋਈ ਪੱਠ ਨਿੰਦਣ ਯੋਗ ਹੈ ਹੀ ਨਹੀਂ ਗੀ।
ਹੈ ਨਹੀਂ, ਵਧੀਆ ਪੱਠਾਂ ਬੱਕਰੀਆਂ।
ਹਾਂ, ਨਵੀਆਂ। ਜੇ ਆਪਾਂ ਵੀਰੇ ਹੁਣ ਨਵਾਂ ਬੰਦਾ ਹੈਗਾ, ਜੇ ਆਪਾਂ ਇਹਦੇ ਪਹਿਲੇ ਵਾਰੀ ਆਪਾਂ ਇਹਦਾ ਕੰਮ ਗਲਤ ਕਰਾਈਏ ਤਾਂ ਸਾਰੀ ਉਮਰ ਗਲਤੀ ਕਰੂਗਾ।
ਵਿੱਚ ਬਈ ਗਲਤ ਬੰਦਿਆਂ ਦੇ ਧੱਕੇ ਚੜ ਜਾਂਦੇ ਆ ਨਾ।
ਵਿੱਚ ਬੰਦੇ ਨਾ ਵੀਰੇ ਗਲਤ ਬੰਦਿਆਂ ਦੇ ਧੱਕੇ ਚੜ ਜਾਂਦੇ ਨੇ, ਉਹ ਗਲਤ ਕੰਮ ਕਰਾਉਂਦੇ ਨੇ, ਮੁੜ ਕੇ ਬੰਦਾ ਪਾਸ ਨਹੀਂ ਹੁੰਦਾ। ਅੱਜ ਆਹੀ ਬੰਦੇ ਨੂੰ ਪੁੱਛ ਲਾ ਵੀ ਇਹ ਬੰਦਾ ਅੱਜ ਕਿੰਨੇ ਕੁ ਨਜ਼ਾਰੇ ਲੈਂਦਾ ਬਈ।
ਤੇ ਨਿੱਕੇ ਬਾਈ ਇਹਨੂੰ ਫਿਰ ਸਾਂਭਣ ਦੀ ਕੋਈ ਤਕਨੀਕ ਦੱਸੀ ਆ ਵੀ ਐਂ ਬੱਕਰੀ ਸਾਂਭਣੀ ਆ?
ਮੈਂ ਕਹਿੰਦਾ ਯਾਰ, ਜਿਵੇਂ ਜਵਾਕ ਨੂੰ ਮਾਸਟਰ ਨਹੀਂ ਪੜਾਉਂਦਾ ਹੁੰਦਾ, ਇਹਨੂੰ ਇਸ
ਉਹ ਤਾਂ ਪੜ੍ਹਨਾ ਪੈਂਦਾ ਬਾਈ।
ਅੱਛਾ, ਇਹਨੂੰ ਪੜਾਤਾ ਹੁਣ?
ਹਾਂ, ਉਹ ਤਾਂ ਪੜ੍ਹਨਾ ਪੈਂਦਾ।
ਲਾ ਵੀ ਹੱਥ ਨੇ ਘੰਟਾ ਆਉਣਾ ਬਾਈ, ਕਸਮ ਲੱਗੇ। ਉਧਰੋਂ ਨੇ ਜਦੋਂ ਦਿਨ ਸੇ ਜਾਣਾ, ਇਹਨੇ ਮੇਰੇ ਕੋਲੇ ਆਉਣਾ, ਫਿਰ ਇਹਨੇ ਘੱਟੋ ਘੱਟ 2 ਘੰਟੇ ਲਾ ਕੇ ਜਾਣਾ। ਫਿਰ ਤੇ ਮੈਂ ਪੂਰੀ ਕਲਾਸ ਲਾਉਣੀ, ਇੱਥੋਂ ਆਏ, ਇੱਥੋਂ ਆਏ, ਇੱਥੋਂ ਆਏ, ਇੱਥੋਂ ਆਏ, ਚਾਰਨੀ ਆ ਬੱਕਰੀ, ਦੁਪਹਿਰੇ ਬੱਕਰੀ ਨਹੀਂ ਹੱਕਣੀ, ਇਸ ਟਾਈਮ ਹੱਕਣੀ ਆ, ਇਸ ਟਾਈਮ। ਬਾਈ ਇਹ ਤਾਂ ਹੁਣ ਮੈਨੂੰ ਵੀ ਕੱਟ ਗਿਆ ਯਾਰ।
ਅੱਛਾ।
ਕਹਿੰਦੇ ਹੁਣ ਗੁਰੂਆਂ ਨੂੰ ਚੇਲੇ ਵੱਧ ਗਏ, ਉਹ ਕੰਮ ਹੋ ਗਿਆ। ਗਾਹਾਂ ਵੀਰੇ ਆਹ ਮੁੰਡੇ ਇਹਨੇ ਆਹ ਛੇੜੂ ਰੱਖਿਆ ਹੈਗਾ, ਗਾਹਾਂ ਇਹ ਛੇੜੂ ਚੰਗਾ ਮਿਲ ਗਿਆ, ਛੇੜੂ ਚੰਗਾ ਮਿਲ ਗਿਆ, ਗਾਹਾਂ ਮਾਸਟਰ ਚੰਗਾ ਮਿਲ ਗਿਆ। ਬਸ ਤਿੰਨੇ ਕੰਮ ਇਕੱਠੇ ਹੀ ਹੋ ਗਏ।
ਸਹੀ ਆ ਬਾਈ, ਛੇੜੂ ਬਿਨਾ ਉਹ ਹੈ ਨਹੀਂ ਖੇਡ ਹਨਾ ਇਹ।
ਵੀਰੇ ਛੇੜੂ ਬਿਨਾ ਕੁਝ ਨਹੀਂ ਹੈਗਾ। ਜੇ ਬੰਦਾ ਆਖੇ ਨਾ ਜੀ ਘਰੇ ਬੱਕਰੀਆਂ ਰੱਖ ਲਾਂਗੇ ਵੀਰੇ, ਘਰ ਵਾਲੀਆਂ ਬੱਕਰੀਆਂ ਦਾ ਬੁਰਾ ਹਾਲ ਆ ਬਾਈ।
ਨਹੀਂ ਨਹੀਂ ਬਾਈ,
ਠੀਕ ਆ? ਹਾਂ, ਕਹਿੰਦਾ
ਕੱਲੇ ਫਾਰਮਾਂ 'ਚ ਨਹੀਂ ਪਲਦੀਆਂ ਬਾਈ, ਜੇ ਬਾਹਰ ਲਿਜਾਵਾਂਗੇ ਤਾਈਓ ਖੁਸ਼ ਹੈ।
ਬਸ ਵਿੱਚ ਹੁਣ ਬਥੇਰੇ ਵੀਡੀਓ ਪਾਈ ਜਾਂਦੇ ਨੇ, ਘਰੇ ਬੱਕਰੀਆਂ ਚਾਰ ਤੇ ਖੜ ਕੇ ਪਲ ਜਾਂਦੀਆਂ ਨੇ, ਉਹਦੇ ਹੱਡ ਸੁੱਕੇ ਪਏ ਨੇ ਬਾਈ ਬੱਕਰੀਆਂ ਦੇ। ਆਹ ਬਾਈ ਹੁਣ ਆਪ ਛਿੜਦਾ ਬੱਕਰੀਆਂ ਤੇ ਬਾਈ, ਰੂਹ ਖੁਸ਼ ਕਰੀ ਪਈ ਆ ਬੱਕਰੀਆਂ ਦੀ। ਆ ਸਾਰੀਆਂ ਬੱਕਰੀਆਂ ਤੇ ਮਾਰਦੇ ਭਾਵੇਂ ਕੈਮਰਾ ਤੈਨੂੰ ਦੱਸਣਗੀਆਂ ਵੀਡੀਓ।
ਨਾ ਵਧੀਆ ਨੇ, ਆਪਾਂ ਸਾਰੀਆਂ ਇਹਦੇ ਵਿੱਚ ਦਿਖਾਈਆਂ ਨੇ ਵੀਡੀਓ 'ਚ ਨਾ।
ਬਿਲਕੁਲ ਬਾਈ, ਬਿਲਕੁਲ। ਪੱਠ ਲਿਆ ਫੜ ਕੇ ਦੂਜੀਆਂ ਆਪਣੀਆਂ ਕਾਲੀ ਪੱਠ ਲਿਆ।
ਤੇ ਬਾਈ ਇਹਨਾਂ ਨੂੰ ਫਿਰ ਕਦੋਂ ਕੱਢਦੇ ਹੋ ਘਰੋਂ ਬਾਹਰੇ ਚਾਰਨ ਖਾਤਰ?
ਚਾਰਨ ਖਾਤਰ ਵੀਰੇ ਸਵੇਰੇ 10, 10:30 ਵਜੇ।
ਅੱਛਾ ਠੀਕ ਆ, ਫਿਰ ਦੁਪਹਿਰੇ ਬਹਾ ਲੈਣੇ ਇਹਨਾਂ ਨੂੰ ਗਰਮੀ 'ਚ?
ਹਾਂ ਦੁਪਹਿਰੇ ਵੀਰੇ 12, 12:30 ਵਜੇ ਬਹਿ ਜਾਣਾ ਪਸ਼ੂਆਂ ਨੇ, ਮੰਨ ਕੇ ਚੱਲ ਵੀ 3 ਵਜੇ ਤੋਂ ਬਾਅਦ 3:30 ਵਜੇ ਉੱਠਣਾ।
ਅੱਛਾ ਠੀਕ ਆ।
ਹਾਂ,
ਪੱਠ ਦਿਖਾਈ, ਫੜੀ ਫੜੀ ਫੜੀ।
ਫਿਰ ਦੂਜੀ ਗੱਲ ਆਇਆ ਨਾ, ਇਹਦੇ ਘਰ ਦੇ ਵੀ ਤਿਉ ਕਰਦੇ ਆ, ਇਹਦਾ ਮਾਂ ਪਿਓ ਵੀ ਤਿਉ ਕਰਦਾ ਵੀਰੇ, ਠੀਕ ਆ ਨਾ?
ਅੱਛਾ।
ਉਹ ਵੀ ਪੂਰਾ ਤਿਉ ਕਰਦੇ ਆ। ਜੇ ਘਰ ਦੇ ਖੁਸ਼ ਨੇ ਬਾਈ, ਇਹ ਆਪ ਵੀ ਖੁਸ਼ ਆ ਬਾਈ ਯਾਰ। ਠੀਕ ਆ?
ਠੀਕ ਹੈ।
ਹਾਂ
ਹਾਂ, ਇਹ ਵੀਰੇ ਜਿਹੜੀ ਪਹਿਲਾਂ ਦਿਖਾਈ ਆਪਾਂ ਵੱਡੀ ਬੱਕਰੀ।
ਆਹ ਪੱਠ ਬਾਈ ਕਿਹੜੀ ਬੱਕਰੀ ਦੀ ਆ? ਸਾਰਿਆਂ ਨਾਲੋਂ
ਹਾਂ ਹਾਂ
ਹਾਂ ਹਾਂ ਹਾਂ
ਉਹਦੀ ਆ ਹੈ।
ਹਾਂ, ਜਿਹੜਾ ਕਾਲਾ ਬੋਕ ਘਰੇ ਆ ਬਾਈ, ਉਹਦੀਆਂ ਪੱਠਾਂ ਨੇ। ਦੂਜਾ ਬਾਈ ਯਾਰ ਆਹ ਸੀਗਾ ਉਹ ਕਾਲੇ ਬੱਕਰੇ ਦਾ ਪੁੱਤ, ਆਪਾਂ ਤੈਨੂੰ ਐਵੇਂ ਕਹੀ ਆ
ਲੈ ਲਿਆ ਨਿੱਕਿਆ ਆਹ
ਦੇ ਓਏ
ਮੈਂ
ਪਿਆਰ ਨਾਲ ਕੰਨ ਤੋਂ ਹੌਲੀ ਤੇ ਆ ਸੀ ਵੀਰੇ ਉਹ ਬੱਕਰਾ।
ਸਭ।
ਇਹ ਉਹਦਾ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਵੀਰੇ ਹੁਣ ਤੂੰ ਐ ਮੰਨ ਲਾ ਵੀ
2 ਸਾਲਾਂ ਦਾ, ਦੋ ਦੰਦ ਹੋ ਗਿਆ, ਦੋ ਦੰਦ ਹੋ ਗਿਆ।
ਹਾਂ
ਦੋ ਦੰਦ ਹੋ ਗਿਆ।
ਹਾਂ ਹਾਂ
ਤੇ ਨਿੱਕੇ ਬਾਈ ਇੱਕ ਗੱਲ ਆ, ਉਰੇ ਆ ਨੇੜੇ ਆ ਜਾ ਇਹਦੇ ਬਾਈ ਦੇ, ਵੀ ਬਾਈ ਨੇ 1.5 ਸਾਲ ਦੇ ਵਿੱਚ ਆਹ ਇੰਨਾ ਕੁਝ ਬਣਾ ਲਿਆ ਨਾ, ਇਹ
ਹਾਂ ਵੀਰੇ, ਹਾਂ ਬਾਈ 1.5 ਸਾਲ ਦੇ ਵਿੱਚ ਅੱਜ ਘਰੇ ਘੱਟੋ ਘੱਟ 40 ਮੇਮਣੇ ਆ ਬਾਈ ਇਹਦੇ।
40 ਮੇਮਣੇ ਆ ਨਾ। ਬਾਕੀ ਵੀ ਇੰਨਾ ਛੇਤੀ ਕੋਈ ਬੰਦਾ ਇਹ ਚੀਜ਼ 'ਚ ਆਉਂਦਾ ਨਹੀਂ ਬਰੀਡ 'ਚ, ਵੀ ਇੰਨੀ ਛੇਤੀ ਬਣਾ ਲਈ ਹੋਵੇ ਕਿਸੇ ਨੇ।
ਹਾਂ ਤੂੰ ਆ ਵੀਰੇ, ਦੱਸਾਂ ਗੱਲ ਕਿ ਆਪਾਂ ਇਹਨੂੰ ਦਿਲੋਂ ਸਾਥ ਦਿੱਤਾ।
ਹੂੰ
ਇੱਕ ਤਾਂ ਬੰਦੇ ਹੁੰਦੇ ਆ ਕਹਿ ਕੇ ਕਰਾਉਂਦੇ ਨਹੀਂ ਆਪਾਂ, ਇਹਦਾ ਕਰਾਇਆ ਕੰਮ ਆ, ਤੇਰੇ ਮੂਹਰੇ ਜ਼ਹਿਰ ਕਰਾਇਆ। ਤੇ ਦੂਜੀ ਗੱਲ, ਤੂੰ ਘਰੇ ਆਵੇਂਗਾ ਤਾਂ ਤੈਨੂੰ ਉਦੋਂ ਪਤਾ ਲੱਗ ਜੂ ਵੀ ਹਾਂ ਯਾਰ, ਵਾਕਈ ਕੰਮ ਕਰਾਇਆ ਬਾਈ।
ਠੀਕ ਆ, ਦੇਖੋ ਬਈ ਬੱਕਰੀਆਂ ਚੰਗੀਆਂ ਨੇ।
ਠੀਕ ਆ, ਹਾਂ।
ਆ ਮੇਮਣਾ ਬੱਕਰੀ ਦੇ ਰੱਖਿਆ ਹੋਇਆ ਘਰ ਵਾਲੀ ਦਾ ਕਿ ਲੈਤਾ ਇਹ?
ਕਿਹੜਾ ਆਹ?
ਨਹੀਂ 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 ਵੀਰੇ,
ਹਾਂ,
ਇਹ ਘਰ ਵਾਲੀ ਬੱਕਰੀ ਦਾ ਬਾਈ ਯਾਰ।
ਅੱਛਾ
ਹਾਂ, ਘਰ ਵਾਲੀ ਬੱਕਰੀ ਦਾ ਹੈਗਾ।
ਠੀਕ ਹੈ, ਪਹਿਲੇ
ਪਹਿਲੇ ਸੂਏ ਦਾ ਵੀਰੇ।
ਹਾਂ, ਪਹਿਲੇ ਸੂਏ ਦਾ
ਸੂਏ। ਕੀ ਦੇਖ ਕੇ ਰੱਖਿਆ ਇਹ? ਮਾਲ 'ਚ ਰੱਖਿਆ ਹੋਣਾ।
ਵੀਰੇ ਯਾਰ, ਇਹ ਮਾਲ ਚ ਰੱਖਿਆਗਾ। ਆ ਜਿਹੜੀ ਤੈਨੂੰ ਮੂਹਰੇ ਪੱਠ ਦਿਖਾਈ ਆ ਤੈਨੂੰ, ਆ ਕਾਲੇ ਬੋਕ ਦੀ ਦਿਖਾਈ ਆ ਵੀਰੇ ਯਾਰ, ਬੱਕਰੇ ਦੀ ਕੰਨ ਦੀ ਕੁਆਲਿਟੀ ਦੇਖ ਲਾ, ਬੱਕਰੇ ਦੇ ਬੂਥੜ ਦੀ ਕੁਆਲਿਟੀ ਦੇਖ ਲਾ ਵੀਰੇ।
ਹਾਂ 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 ਹਾਂ। ਹੂੰ ਹੂੰ
ਬੱਕਰੇ ਦੇ ਫਿਰ ਤੂੰ ਰਹਿੰਦੇ ਖੁੰਦੇ ਵੀਰੇ ਟੈਸਟੀਕਲ ਗੋਲ ਨਹੀਂ ਬਾਪੂ, ਟੈਸਟੀਕਲਾਂ ਦੀ ਪੱਠ ਲੰਬਾ ਲੰਜਾ ਦੇਖ ਲਾ ਬਾਈ ਯਾਰ।
ਟੈਸਟੀਕਲ। ਹੂੰ ਅੱਛਾ। ਹੂੰ ਨਿੱਕੇ ਜਿਵੇਂ ਤੂੰ ਤਾਂ ਬਈ ਹਨਾ ਵੀ ਵਧੀਆ ਨਾਮੀ ਬੰਦੇ ਰਵੇ ਵੀ ਰਹਿ ਕੇ ਆਇਆ, ਤੇ
ਹਾਂ ਵੀਰੇ, ਹਾਂ ਹਾਂ
ਆ ਕਾਲੀ ਬੱਠ ਫੜ ਕੇ ਲਿਆ,
ਉਹ ਵੀ ਇਹੀ ਚੀਜ਼ ਦੇਖਦੇ ਹੁੰਦੇ ਸੀਗੇ, ਉਹਨਾਂ ਦੀਆਂ ਵੀ ਤੂੰ ਹੀ ਸਾਂਭੀ ਨੇ ਬੱਕਰੀਆਂ ਨਾ।
ਆ ਕਾਲੀ ਬੱਠ ਫੜ।
ਹਾਂ ਹਾਂ ਵੀਰੇ, ਆਪਾਂ ਹੀ ਸਾਂਭੀਆਂ ਵੀਰੇ ਬੱਕਰੀਆਂ, ਠੀਕ ਆ ਨਾ?
ਹੂੰ
ਜੇ ਬਾਈ ਯਾਰ ਮੇਰੀ ਗੱਲ ਸੁਣ ਲਾ, ਜੇ ਆਪਾਂ ਚੰਗਾ ਕੰਮ ਕਰਦੇ ਰਹੇ ਆ
ਹੂੰ
ਆਹ ਪੱਠ ਵੀਰੇ ਜਿਹੜੀ ਦੂਜੀ ਹੈ,
ਤਾਂ ਬਾਈ ਇੱਥੇ ਵੀ ਚੰਗਾ ਹੀ ਹੋਇਆਗਾ, ਠੀਕ ਆ ਨਾ?
ਹੂੰ ਇਹ ਵੀ ਬਾਈ ਜਮਾਂ ਡਿੱਟੋ ਬਣਾਤੀਆਂ ਤੈਂ।
ਮੈਂ ਕਹਿੰਦਾ ਯਾਰ
ਹਾਂ ਇਹ ਦੂਜੀ ਜਿਹੜੀ ਨਾਲ ਜੋੜੀ ਦਿਖਾਈ ਹੈ ਵੀਰੇ, ਇਹ ਉਹਦੀ ਹੈ।
ਤੇ ਉਹਦੀ ਆ ਹੈ।
ਹਾਂ
ਹੂੰ
ਵੀਰੇ ਯਾਰ, ਆਹ ਦੇ ਯਾਰ, ਹੁਣ ਆ ਫੜੀ ਪੱਠ, ਆ ਫੜੀ, ਆ ਪਹਿਲਣ ਪੱਠ ਨਾ ਪਲੂਣ ਸੂਈ ਆ ਵੀਰੇ,
ਇਹ ਉਹਦੀ ਧੀ ਹੈ। ਇਹ ਪਹਿਲਣ ਪਲੂਣ ਹੈ
ਹੂੰ
ਆਹੀ ਬੱਕਰੇ ਦੀ ਸੂਈ ਆ। ਲੈ ਦੇਖ ਲੈ ਬਾਈ ਪੱਠ ਨੇ।
ਹੂੰ
ਜੇ ਸਾਲੀ ਕਹਿੰਦਾ ਖਾਨਦਾਨੀ ਆ ਤੇ ਤਾਂ ਹੀ ਆ ਥਣ ਚੱਡਾ ਲਾਇਆ ਹੈ।
ਹੂੰ
ਨਹੀਂ ਅੱਜ ਕੱਲ ਭੈਣ ਦੇ ਆਪਾਂ ਕਹਿੰਦੇ ਨੇ ਬੋਕ ਤਾਂ ਬਥੇਰੇ ਆ ਲੋਕਾਂ ਕੋਲੇ, ਪਰ ਖਾਨਦਾਨੀ ਘੱਟ ਆ ਬਈ, ਖਾਨਦਾਨੀ ਘੱਟ।
ਹੂੰ ਖਾਨਦਾਨੀ ਘੱਟ ਆ ਨਾ, ਮੇਨ ਖਾਨਦਾਨੀ ਹੋਣੀ ਚਾਹੀਦੀ ਆ।
ਹਾਂ, ਚੰਗਾ ਬੋਕ ਹੋਊਗਾ ਬਾਈ, ਚੰਗੀਆਂ ਪੱਠਾਂ ਹੋਣਗੀਆਂ। ਹੁਣ ਮੈਂ ਇਹਨੂੰ ਕਹੀ ਜਾਵਾਂ ਬਾਈ ਇਹਨਾਂ ਤੇ ਡੱਬਾ ਬੋਕ ਉਤਾਰ ਦੇ, ਬਿਲਕੁਲ ਗਲਤ ਆ।
ਹੂੰ
ਕਾਲੀ ਤੇ ਕਾਲਾ ਬੋਕ, ਲੋਹੀ ਤੇ ਭਾਵੇਂ ਦੀ ਲੋਹੀ ਤੇ ਕਾਲਾ ਪਾ ਦੇ ਤਾਂ ਵੀ ਕੋਈ ਚੱਕਰ ਨਹੀਂ।
ਹੂੰ ਉਹ ਇੱਕ ਚੀਜ਼ ਹੀ ਆ ਨਾ, ਕਾਲੀ ਲੋਹੀ ਇੱਕ ਚੀਜ਼ ਆ।
ਹਾਂ ਇੱਕ, ਹਾਂ ਹਾਂ ਹਾਂ, ਠੀਕ ਹੈ ਨਾ?
ਹੂੰ ਤੇ ਬਈ ਇਹਨਾਂ ਦੀਆਂ ਬੱਕਰੀਆਂ ਸੀ, ਕਿਸੇ ਦਿਨ ਆਪਾਂ ਘਰੇ ਜਾ ਕੇ ਇਹਨਾਂ ਦਾ ਰਿਜ਼ਲਟ ਦੇਖਾਂਗੇ ਬੱਕਰਿਆਂ ਦਾ।
ਹਾਂ ਹਾਂ ਹਾਂ
ਤੇ ਇੱਕ ਬੱਕਰਾ ਘਰੇ ਵੀ ਆ ਨਾ ਬਾਈ ਬਰੀਡਰ ਵੱਡਾ।
ਬਿਲਕੁਲ ਵੀਰੇ, ਬਿਲਕੁਲ। ਮੈਂ ਕਹਿਣਾ ਵੀ
ਹਾਂ ਵੀਰੇ, ਘਰੇ ਵੀ ਆ। ਹਾਂ
ਹੂੰ ਤੇ ਠੀਕ ਆ ਬਾਈ ਨਿੱਕੇ, ਧੰਨਵਾਦ।
ਹਾਂ, ਧੰਨਵਾਦ ਵੀਰੇ।
ਧੰਨਵਾਦ ਬਾਈ ਬੂਟੇ।
ਠੀਕ ਹੈ ਵੀਰੇ, ਧੰਨਵਾਦ, ਸਤਿ ਸ੍ਰੀ ਅਕਾਲ ਵੀਰੇ।
ਤਾਲੀਆਂ ਮਾਰ, ਇੱਕ ਫੋਟੋ ਲਾਉਣੀ ਆ ਬਾਈ ਯਾਰ।
ਹੂੰ ਲੈ ਵੀ ਲਿਆ।